ਇਹ 92 ਮਾਡਲ 25 ਵਾਲਾ ਬਾਈ।
25 ਵਾਲਾ ਮੈਸੀ।
ਟਾਇਰ 90 ਪੈਸੇ ਆ ਪਿਛਲੇ, ਮੂਹਰਲੇ 45 ਕੁ ਪੈਸੇ ਆ।
ਠੀਕ ਹੈ ਜੀ।
480 ਘੰਟੇ ਚੱਲਿਆ, ਚਾਰੇ ਟਾਇਰ ਨਾਲ ਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ ਵੀਰੇ। 39 22 ਮਾਡਲ ਆ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ।
ਹਾਂਜੀ, ਠੀਕ ਹੈ ਜੀ।
2007 ਮਾਡਲ ਆ, ਪੰਜਾਬ ਨੰਬਰ ਆ, ਅੱਧੇ ਕੁ ਟਾਇਰ ਆ।
ਹਾਂਜੀ ਹਾਂਜੀ, ਠੀਕ, ਹਾਂਜੀ, ਠੀਕ ਹੈ ਜੀ।
6 ਮਾਡਲ ਆ, ਹਰਿਆਣਾ ਨੰਬਰ ਆ, ਚਿੱਪ ਵਾਲੀ ਕਾਪੀ ਆ, ਐਫੀਐਡ ਮਿਲ ਜੂਗਾ।
ਠੀਕ ਹੈ ਜੀ।
ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ। ਹੋਰ 2003 ਮਾਡਲ ਆ, ਪੰਜਾਬ ਨੰਬਰ ਆ, ਟਾਇਰ ਹੈਗੇ 60 65 ਪੈਸੇ, ਮੂਹਰਲੇ 80 85 ਆ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ।
18/19 ਰਾਜਸਥਾਨ ਨੰਬਰ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਨਾਲ ਦੇ ਆ ਬਾਈ 60 ਕੁ ਪੈਸੇ, 60 70 ਪੈਸੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ
ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਨਵਾਂ।
ਜੀ।
15 ਮਾਡਲ ਆ, ਟਾਇਰ ਨਵੇਂ ਆ, ਸਾਰਾ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ, ਨਾ ਚਾਬੀ ਲੱਗੀ ਆ ਬਾਈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ।
ਠੀਕ ਹੈ ਜੀ।
3602 ਆਰ ਰਾਉਂਡਰ 3 ਸਪੀਡ ਆ ਬਾਈ, ਟਾਇਰ ਨਵੇਂ ਆ C8 company ਦੇ ਤੇ ਸਾਰਾ ਓਰੀਜਨਲ ਆ, ਬਠਿੰਡਾ ਨੰਬਰ ਆ, ਪੰਜਾਬ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
19 ਮਾਡਲ ਆ, ਘੋੜਾ ਬੰਪਰ ਲਾਤਾ ਆਪਾਂ ਇਹਦੇ, ਫਾਈਬਰ ਛਤਰੀ ਨਾਲ ਦੀ ਆ, ਚਾਰੇ ਟਾਇਰ ਨਵੇਂ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਾ ਹੋਇਆ ਕੰਪਨੀ ਦਾ।
ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਪਹੁੰਚੇ ਸੀ ਬਾਈ ਸਰਮੇ ਕੋਲੇ। ਸਤਿ ਸ੍ਰੀ ਅਕਾਲ ਬਾਈ ਸਰਮੇ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ? ਵਧੀਆ ਬਾਈ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਨੇ ਸਰਮੇ?
ਟਰੈਕਟਰ ਹੈਗੇ 7-8 ਬਾਈ,
7-8। ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਕਾਪੀ ਕਾਗਜ਼ਾਂ ਵਧੀਆ ਰਹਿਣਗੇ।
ਠੀਕ ਹੈ। ਤੇ ਹੁਣ ਫਿਰ ਕਿਹੜੇ ਤੋਂ ਸਟਾਰਟ ਕਰਦਾ ਅੱਜ?
ਆਹ ਨਿੱਕੇ ਜਿਹੇ ਤੋਂ ਕਰ ਲਓ।
ਨਿੱਕੇ ਜਿਹੇ ਤੋਂ ਸਟਾਰਟ ਕਰਦੇ ਆ। ਕਿਹੜਾ ਇਹ?
ਇਹ 92 ਮਾਡਲ 25 ਵਾਲਾ ਬਾਈ,
25 ਵਾਲਾ ਮੈਸੀ।
ਟਾਇਰ 90 ਪੈਸੇ ਆ ਪਿਛਲੇ, ਮੂਹਰਲੇ 45 ਕੁ ਪੈਸੇ ਆ, ਪੰਜਾਬ ਨੰਬਰ ਆ, ਜਿੰਨਾ ਹੈਗਾ ਸਾਰਾ ਓਰੀਜਨਲ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ, ਚਲਾਈ ਚਲੂਈ ਦਾ ਵਧੀਆ ਇਹ।
ਠੀਕ ਹੈ ਜੀ।
92 ਮਾਡਲ ਆ ਤੇ ਇਹ ਟਰੈਕਟਰ ਦੇ ਮੈਂ 1,30,000 ਦਾ,
ਹਾਂਜੀ। 1.30 ਦਾ ਮਿੱਤਰੋ ਇਹ ਬਣੂਗਾ।
25,000 ਦਾ ਦੇ ਦਾਂਗੇ ਯਾਰ।
1.25 ਦਾ 5 ਹੋਰ ਡਿਸਕਾਊਂਟ ਹੋ ਗਿਆ।
ਡੈਕ ਡੁੱਕ ਜਿਹਾ ਚੱਲਦਾ ਵਿੱਚ ਸਾਰਾ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ, ਪੇਜਾਂ ਵਾਲੀ ਕਾਪੀ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ।
PB 44 ਹਾਂ, ਸੋਨਾਲੀਕਾ 35 ਪੰਜਾਬ ਨੰਬਰ ਆ ਬਾਈ, 480 ਘੰਟੇ ਚੱਲਿਆ, ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ ਟਰੈਕਟਰ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ ਵੀਰੇ।
ਠੀਕ ਹੈ ਜੀ। ਮੂਹਰੇ ਆ ਗਿਆ 35 ਦਾ ਸੋਨਾਲੀਕਾ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਬਿਲਕੁਲ ਨਵਾਂ ਟਰੈਕਟਰ ਆ।
ਠੀਕ ਹੈ ਜੀ।
5,10,000 ਡਿਮਾਂਡ ਆ, ਬੋਲ ਕਿੰਨੇ ਦਾ ਦੇ ਦੀ?
ਹਾਂਜੀ। 5-10 ਡਿਮਾਂਡ ਹੈ, 4,80,000 ਦਾ ਦੇ ਦੇ।
60,000 ਦਾ ਦੇ ਦਾਂ।
4,60,000 ਦਾ ਮਿੱਤਰੋ ਲੈ ਜਿਓ, ਜੈਸ ਨੋ ਹੈ।
ਜੈਸ ਨੋ ਆ,
ਮੂਹਰੇ ਆ ਗਿਆ 39 HP MM 39।
39 22 model ਆ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ, ਸਿੰਗਲ ਕਲੱਚ ਆ, ਪਾਵਰ ਸਟੀਅਰਿੰਗ ਆ ਵੀਰੇ, ਨਵੇਂ ਟਾਇਰ ਆ ਤੇ ਫੁੱਲ ਲੋਨ ਹੋ ਜੂ 35 ਤੇ ਵੀ ਤੇ ਇਹ ਤੇ ਵੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਤੇ ਵੀ ਹੋ ਜੂ, ਉਹ ਤੇ ਵੀ ਹੋ ਜੂ।
455 ਡਿਮਾਂਡ ਆ, ਟਰੈਕਟਰ ਦੇ ਦਾਂਗੇ 4,15,000 ਦਾ।
ਹਾਂਜੀ। 4,15,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। 60 ਦਾ ਸੋਨਾਲੀਕਾ।
2007 ਮਾਡਲ ਆ, ਪੰਜਾਬ ਨੰਬਰ ਆ, ਅੱਧੇ ਕੁ ਟਾਇਰ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਸਾਈਡ ਗੇਅਰ ਹੈ।
ਹਾਂਜੀ, ਇੰਜਨ ਗੇਅਰ ਦਾ ਬਾਈ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਇੰਜਨ ਗੇਅਰ ਦਾ ਕਿੱਦਾਂ? ਇੰਜਨ ਗੇਅਰ ਦਾ ਬਾਹ ਕੇ ਤਸੱਲੀ ਕਰਕੇ ਲੈ ਜਿਓ ਮਿੱਤਰੋ।
ਹਾਂਜੀ,
ਮਾਡਲ ਤੇ ਰੇਟ?
ਇਹ ਆ 2.5 ਲੱਖ ਰੁਪਏ, 2.40 ਦਾ ਹੀ ਦੇ ਦਾਂਗੇ ਯਾਰ।
2,40,000 ਦਾ ਲੈ ਜਿਓ ਮਿੱਤਰੋ, ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ 735।
6 ਮਾਡਲ ਆ, ਹਰਿਆਣਾ ਨੰਬਰ ਆ, ਚਿੱਪ ਵਾਲੀ ਕਾਪੀ ਆ, ਐਫ ਮਿਲ ਜੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ, ਸਾਰਾ ਓਰੀਜਨਲ ਆ, ਗੀਅਰਿੰਗ ਦਾ ਬਹੁਤ ਵਧੀਆ 6 ਚਰੀ ਆ ਬਾਈ ਇਹ।
ਠੀਕ ਹੈ। 6 ਚਰੀ ਹੈ।
ਹਾਂਜੀ, ਇਹ ਦੇ ਦਾਂਗੇ ਆਪਾਂ 2 ਲੱਖ ਰੁਪਏ।
ਹਾਂਜੀ, ਪੂਰੇ 2 ਲੱਖ ਦਾ ਇਹ ਬਣੂ ਮਿੱਤਰੋ।
ਹਾਂਜੀ,
ਤੇ ਮੈਨੂੰ ਆਹ ਲਾਈਟਾਂ ਵੀ ਲਾਏਗਾ ਮੂਹਰੇ, ਲਾਈਟਾਂ ਲਾ ਕੇ ਦੇਊਗਾ।
ਲਾਵਾਂਗੇ, ਦੇ ਦਾਂਗੇ।
ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਹਾਂਜੀ,
ਮੂਹਰੇ ਆ ਗਿਆ 3730 ਫੋਰਵਰਡ।
ਫੋਰਡ 2003 ਮਾਡਲ ਆ, ਪੰਜਾਬ ਨੰਬਰ ਆ, ਟਾਇਰ ਹੈਗਾ 60-65 ਪੈਸੇ, ਮੂਲ 80-85 ਆ ਬਾਈ, ਸਾਰਾ ਓਰੀਜਨਲ ਆ, ਗੇਅਰਿੰਗ ਦਾ ਬਹੁਤ ਵਧੀਆ ਟਰੈਕਟਰ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਗੇਅਰ ਇੰਜਨ ਦਾ ਓਕੇ ਆ, ਵਾਹ ਕੇ ਤਸੱਲੀ ਕਰ ਲਿਓ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਮਿੱਤਰੋ, ਚੰਗਾ ਟਰੈਕਟਰ ਹੈ। ਤੇ ਮਾਡਲ ਤੇ ਰੇਟ ਕਿੰਨਾ ਰਹੂ ਬਾਈ?
ਮਾਡਲ 2003, 1,60,000।
ਹਾਂਜੀ, 1,60,000 ਦਾ ਲੈ ਜਿਓ।
ਲੈ ਜਾਓ।
ਤੇ ਸੈਂਟਰ ਗੇਅਰ ਚ ਆ ਗਿਆ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਮੂਹਰੇ 50 37 ਡੀ ਆ ਗਿਆ ਜੀ।
50 36 18/19 ਰਾਜਸਥਾਨ ਨੰਬਰ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਨਾਲ ਦੇ ਆ ਬਾਈ 60 ਕੁ ਪੈਸੇ, 60-70 ਪੈਸੇ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਨਵਾਂ, 18/19, NOC ਮਿਲ ਜਾਣੀ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਠੀਕ, 18/19। ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ 3,60,000
3,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਦੇ ਦਾਂਗੇ, ਮਾੜਾ ਮੋਟਾ ਹੋ ਜੂ,
ਬਾਕੀ ਮੌਕੇ ਤੇ ਹੋਰ ਹੋ ਜੂ, ਮੌਕੇ ਤੇ ਮਾਨਤਾਨ ਮਾੜਾ ਮੋਟਾ ਹੋ ਜੂ।
ਹੋ ਜੂਗਾ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਚੰਗਾ ਟਰੈਕਟਰ ਹੈ। ਮੂਹਰੇ 241 ਆ ਗਿਆ ਜੀ।
15 ਮਾਡਲ ਆ, ਟਾਇਰ ਨਵੇਂ ਆ, ਸਾਰਾ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ, ਨਾ ਚਾਬੀ ਲੱਗੀ ਆ ਬਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਰੁਪਈਏ ਦਾ ਰੁਪਈਆ ਟਰੈਕਟਰ ਆ, ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ 3,65,000
3,65,000 ਦਾ ਮਿੱਤਰੋ ਇਹ ਬਣੂਗਾ।
ਦੇ ਦਾਂਗੇ।
ਮੂਹਰੇ ਆ ਗਿਆ 3702।
3602 ਆਰ ਰਾਉਂਡਰ 3 ਸਪੀਡ ਆ ਬਾਈ, ਟਾਇਰ ਨਵੇਂ ਆ C8 company ਦੇ, ਤੇ ਸਾਰਾ ਓਰੀਜਨਲ ਆ, ਬਠਿੰਡਾ ਨੰਬਰ ਆ, ਪੰਜਾਬ 50 HP ਆ ਬਾਈ, ਇਹ 3 ਸਪੀਡ ਦੇ ਵਿੱਚ ਆ, ਬਠਿੰਡਾ ਨੰਬਰ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਪੰਜਾਬ ਦਾ ਬਠਿੰਡੇ ਦਾ ਨੰਬਰ ਹੈ। ਠੀਕ ਹੈ ਜੀ, ਹਾਂਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ 4,60,000।
4,60,000 ਦਾ ਬਣੂ, ਕਨੋਪੀ ਲੱਗੀ ਹੋਈ ਆ।
ਹਾਂਜੀ,
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰੋ। ਪੂਰੇ ਆ ਗਿਆ 3730 ਸਪੈਸ਼ਲ ਐਡੀਸ਼ਨ, ਦੱਸਿਓ ਜੀ।
19 ਮਾਡਲ ਆ, ਘੋੜਾ ਬੈਂਪਰ ਲਾਤਾ ਆਪਾਂ ਇਹਦੇ, ਫਾਈਬਰ ਛਤਰੀ ਨਾਲ ਦੀ ਆ, ਚਾਰੇ ਟਾਇਰ ਨਵੇਂ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੱਕ ਲੱਗਾ ਹੋਇਆ ਕੰਪਨੀ ਦਾ।
ਹਾਂਜੀ, ਠੀਕ ਹੈ ਜੀ,
ਠੀਕ ਹੈ, ਰੁਪਈਏ ਦਾ ਰੁਪਈਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ, ਪੂਰੇ 6 ਲੱਖ ਦਾ।
ਠੀਕ ਹੈ ਜੀ। ਪੂਰੇ 6 ਲੱਖ ਦਾ ਲੈ ਜਿਓ ਮਿੱਤਰੋ, ਚੰਗਾ ਟਰੈਕਟਰ ਹੈ।
ਹਾਂ ਹਾਂਜੀ ਹਾਂਜੀ,
ਮੂਹਰੇ 3702 ਫੇਰ ਆ ਗਿਆ ਜੀ।
ਇਹ 2009 ਮਾਡਲ ਆ, ਰਾਜਸਥਾਨ ਨੰਬਰ ਆ, 2009, ਡਬਲ ਕਲੱਚ ਆ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਦੇ ਦਾਂਗੇ 2,70,000 ਦਾ
2,70,000 ਦਾ ਮਿੱਤਰੋ ਇਹ ਟਰੈਕਟਰ ਬਣੂ, ਚੰਗਾ ਟਰੈਕਟਰ ਹੈ।
ਦੇ ਦਾਂਗੇ। ਹਾਂਜੀ,
ਮੂਹਰੇ ਆ ਗਿਆ 50 ਦਾ ਫਾਰਮ।
ਫਾਰਮ ਟਰੈਕ 50, 50 HP ਹੈ ਬਾਈ, ਟਾਇਰ ਹੈਗੇ ਆ ਬਾਈ ਅੱਧੇ ਲਾ ਲਾ, 40 45 ਪੈਸੇ ਲਾ ਲਾ, ਠੀਕ ਹੈ।
ਹਾਂਜੀ, ਠੀਕ ਹੈ ਜੀ। 45 ਪੈਸੇ ਮੰਨ ਕੇ ਆਇਓ ਮਿੱਤਰੋ।
ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, 18 ਮਾਡਲ ਆ, ਲੋਨ ਲਗਭਗ ਫੁੱਲ ਹੀ ਹੋ ਜੂਵੇ ਤੇ NOC ਮਿਲ ਜੂਗਾ।
ਹਾਂਜੀ, ਸਾਈਡ ਗੇਅਰ ਆ ਗਿਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਹਰਿਆਣਾ ਨੰਬਰ ਆ।
ਹਾਂਜੀ।
ਇਹ ਦੇ ਦਾਂਗੇ 3 ਲੱਖ ਤੇ 40,000।
3,40,000 ਦਾ ਇਹ ਬਣੂਗਾ।
ਹਾਂ ਜੀ।
ਸ਼ਰਮਾ ਜੀ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆਪਣੇ ਕੋਲੇ?
ਹੋਰ ਇਸ ਟਾਈਮ ਇੱਕ 911 ਖੜਾ ਉਧਰ ਬਾਈ ਆਪਣੇ ਕੋਲ।
ਠੀਕ ਹੈ ਜੀ, ਤੇ ਵਿੱਚ ਵੀ ਕੱਟ ਲੈਂਦੇ ਹੋ?
ਹਾਂ, ਵਿੱਚ ਕੱਟ ਲੈਂਦੇ ਆ ਬਾਈ।
ਠੀਕ ਹੈ, ਲੋਨ ਦੀ ਸੁਵਿਧਾ ਹੈ?
ਹਾਂ, ਪੁਰਾਣਾ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ, ਸਿਬਲ ਸਹੀ ਹੋਣਾ ਚਾਹੀਦਾ।
ਠੀਕ ਹੈ ਜੀ, ਲੋਕੇਸ਼ਨ ਕੀ ਹੈ ਜੀ ਆਪਣੀ?
ਤਲਵੰਡੀ ਸਾਬੋ ਮੇਰਾ ਪਿੰਡ ਆ, ਸੰਗਤ ਰੋਡ ਤੇ ਮੇਰਾ ਘਰ ਆ।
ਠੀਕ ਹੈ ਜੀ।
ਤੇ ਮੇਰਾ ਮੋਬਾਈਲ ਨੰਬਰ 9478845145, ਦੂਜਾ ਨੰਬਰ 88729 45145।
ਠੀਕ ਹੈ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, SIKANDER MAAN ਬੁਰਜ ਹਰੀ।
ਸ਼ੇਅਰ ਕਰ ਦਿਓ। ਠੀਕ ਹੈ ਜੀ।
ਤੇ ਬਹੁਤ ਬਹੁਤ ਬਾਈ।
ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।